ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਤੁਹਾਡਾ ਆਪਣਾ ਚੈਨਲ ਅਕਾਲ ਚੈਨਲ ਭਾਰਤ ਦੇ ਵਿੱਚ ਪੰਥਕ ਗਤੀਵਿਧੀਆਂ ਤੁਹਾਡੇ ਰੂਬਰੂ ਕਰਦਾ ਰਹਿੰਦਾ ਹੈ। ਇਹਨਾਂ ਦੇ ਵਿੱਚ ਚਾਹੇ ਕੌਮੀ ਸਮੱਸਿਆਵਾਂ ਦੇ ਮੁੱਦੇ ਚੁੱਕਣੇ ਹੋਣ, ਕੌਮ ਦੇ ਮੁੱਦਿਆਂ ਦੀ ਗੱਲ ਹੋਵੇ, ਕੌਮੀ ਇਨਸਾਫ ਮੋਰਚੇ ਦੀ ਗੱਲ ਹੋਵੇ, ਜਿੱਥੇ ਅਸੀਂ ਤੁਹਾਨੂੰ ਪਲ-ਪਲ ਦੀ ਅਪਡੇਟ ਦੇ ਰਹੇ ਹਾਂ, ਤਾਂ ਇਸ ਸਭ ਦੇ ਵਿਚਾਲੇ ਭਾਰਤ ਦੀ ਸਰਕਾਰ ਦੇ ਵੱਲੋਂ ਹੁਣ ਅਕਾਲ ਚੈਨਲ ਦੇ YouTube page ਨੂੰ ਭਾਰਤ ਦੇ ਵਿੱਚ BAN ਕਰ ਦਿੱਤਾ ਗਿਆ ਹੈ। ਪਰ ਇਸ ਸਭ ਦੇ ਖਿਲਾਫ ਜੋ ਹੈ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਮੁਹਿੰਮ ਵਿੱਢ ਸਕਦੇ ਹਾਂ, ਜਿਸ ਮੁਹਿੰਮ ਦੇ ਰਾਹੀਂ ਸੰਗਤ ਆਪਣਾ ਸਹਿਯੋਗ ਦੇ ਕੇ ਅਕਾਲ ਚੈਨਲ ਨੂੰ ਮੁੜ ਤੋਂ ਪੱਤਰਕਾਰੀ ਕਰਨ ਦੇ ਲਈ ਲੀਹ ਤੇ ਲਿਆ ਸਕਦੀ ਹੈ। ਤੁਸੀਂ ਕੇਵਲ ਇੰਨਾ ਕਰਨਾ ਹੈ ਕਿ ਅਕਾਲ ਚੈਨਲ ਦੀਆਂ ਜੋ ਵੀਡੀਓਜ਼ ਨੇ, ਉਹਨਾਂ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਜਿਸ ਵੇਲੇ ਤੁਸੀਂ ਅਕਾਲ ਚੈਨਲ ਦੀ ਵੀਡੀਓਜ਼ ਦੇ ਲਿੰਕ ਸ਼ੇਅਰ ਕਰੋਗੇ, ਜਿਨ੍ਹਾਂ ਲੋਕਾਂ ਤੱਕ ਇਹ ਲਿੰਕ ਪਹੁੰਚਣਗੇ, ਤਾਂ ਉਸ ਵੇਲੇ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਨੇ ਇਸ ਲਿੰਕ ਨੂੰ ਖੋਲ੍ਹ ਕੇ ਪਹਿਲਾਂ ਲਾਈਕ ਦਾ ਬਟਨ ਦਬਾਉਣਾ ਹੈ, ਉਸ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਹੀਂ ਭੁੱਲਣਾ। ਸੋ ਤੁਹਾਡੀ ਇਸ ਮੁਹਿੰਮ ਦੇ ਨਾਲ ਜੋ ਹੈ ਅਸੀਂ ਦੁਬਾਰਾ ਤੋਂ ਅਕਾਲ ਚੈਨਲ ਨੂੰ ਮੁੜ ਸੁਰਜੀਵ ਕਰ ਸਕਦੇ ਹਾਂ ਭਾਰਤ ਦੇ ਵਿੱਚ ਪੰਥਕ ਪੱਤਰਕਾਰੀ ਕਰਨ ਦੇ ਲਈ। ਨਾ ਕੇਵਲ ਭਾਰਤ ਦੇ ਲੋਕ ਹੀ ਇੱਕ ਜੋ ਹੈ ਮੁਹਿੰਮ ਦਾ ਹਿੱਸਾ ਬਣ ਸਕਦੇ ਨੇ, ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਉਹ ਇਹਨਾਂ ਵੀਡੀਓਜ਼ ਨੂੰ ਲਾਈਕ ਕਰਕੇ ਅੱਗੇ ਹੋਰ ਵੱਧ ਤੋਂ ਵੱਧ ਆਪਣੇ WhatsApp groups ਦੇ ਵਿੱਚ ਸ਼ੇਅਰ ਕਰਨ, Instagram ਦੇ ਜ਼ਰੀਏ ਸ਼ੇਅਰ ਕਰੋ, ਤੁਸੀਂ Facebook ਦੇ ਜ਼ਰੀਏ ਸ਼ੇਅਰ ਕਰ ਸਕਦੇ ਹੋ, ਕਿਸੇ ਵੀ ਸੋਸ਼ਲ ਮੀਡੀਆ ਐਪ ਦੇ ਰਾਹੀਂ ਤੁਸੀਂ ਇਹਨਾਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਅਕਾਲ ਚੈਨਲ ਮੁੜ ਤੋਂ ਸੁਰਜੀਵ ਹੋ ਕੇ ਪੰਥਕ ਪੱਤਰਕਾਰੀ ਕਰਦਾ ਹੋਇਆ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋ ਸਕੇ। ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਤੁਹਾਡਾ ਆਪਣਾ ਚੈਨਲ ਅਕਾਲ ਚੈਨਲ ਭਾਰਤ ਦੇ ਵਿੱਚ ਪੰਥਕ ਗਤੀਵਿਧੀਆਂ ਤੁਹਾਡੇ ਰੂਬਰੂ ਕਰਦਾ ਰਹਿੰਦਾ ਹੈ। ਇਹਨਾਂ ਦੇ ਵਿੱਚ ਚਾਹੇ ਕੌਮੀ ਸਮੱਸਿਆਵਾਂ ਦੇ ਮੁੱਦੇ ਚੁੱਕਣੇ ਹੋਣ, ਕੌਮ ਦੇ ਮੁੱਦਿਆਂ ਦੀ ਗੱਲ ਹੋਵੇ, ਕੌਮੀ ਇਨਸਾਫ ਮੋਰਚੇ ਦੀ ਗੱਲ ਹੋਵੇ, ਜਿੱਥੇ ਅਸੀਂ ਤੁਹਾਨੂੰ ਪਲ-ਪਲ ਦੀ ਅਪਡੇਟ ਦੇ ਰਹੇ ਹਾਂ, ਤਾਂ ਇਸ ਸਭ ਦੇ ਵਿਚਾਲੇ ਭਾਰਤ ਦੀ ਸਰਕਾਰ ਦੇ ਵੱਲੋਂ ਹੁਣ ਅਕਾਲ ਚੈਨਲ ਦੇ YouTube page ਨੂੰ ਭਾਰਤ ਦੇ ਵਿੱਚ BAN ਕਰ ਦਿੱਤਾ ਗਿਆ ਹੈ। ਪਰ ਇਸ ਸਭ ਦੇ ਖਿਲਾਫ ਜੋ ਹੈ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਮੁਹਿੰਮ ਵਿੱਢ ਸਕਦੇ ਹਾਂ, ਜਿਸ ਮੁਹਿੰਮ ਦੇ ਰਾਹੀਂ ਸੰਗਤ ਆਪਣਾ ਸਹਿਯੋਗ ਦੇ ਕੇ ਅਕਾਲ ਚੈਨਲ ਨੂੰ ਮੁੜ ਤੋਂ ਪੱਤਰਕਾਰੀ ਕਰਨ ਦੇ ਲਈ ਲੀਹ ਤੇ ਲਿਆ ਸਕਦੀ ਹੈ। ਤੁਸੀਂ ਕੇਵਲ ਇੰਨਾ ਕਰਨਾ ਹੈ ਕਿ ਅਕਾਲ ਚੈਨਲ ਦੀਆਂ ਜੋ ਵੀਡੀਓਜ਼ ਨੇ, ਉਹਨਾਂ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਜਿਸ ਵੇਲੇ ਤੁਸੀਂ ਅਕਾਲ ਚੈਨਲ ਦੀ ਵੀਡੀਓਜ਼ ਦੇ ਲਿੰਕ ਸ਼ੇਅਰ ਕਰੋਗੇ, ਜਿਨ੍ਹਾਂ ਲੋਕਾਂ ਤੱਕ ਇਹ ਲਿੰਕ ਪਹੁੰਚਣਗੇ, ਤਾਂ ਉਸ ਵੇਲੇ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਨੇ ਇਸ ਲਿੰਕ ਨੂੰ ਖੋਲ੍ਹ ਕੇ ਪਹਿਲਾਂ ਲਾਈਕ ਦਾ ਬਟਨ ਦਬਾਉਣਾ ਹੈ, ਉਸ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਹੀਂ ਭੁੱਲਣਾ। ਸੋ ਤੁਹਾਡੀ ਇਸ ਮੁਹਿੰਮ ਦੇ ਨਾਲ ਜੋ ਹੈ ਅਸੀਂ ਦੁਬਾਰਾ ਤੋਂ ਅਕਾਲ ਚੈਨਲ ਨੂੰ ਮੁੜ ਸੁਰਜੀਵ ਕਰ ਸਕਦੇ ਹਾਂ ਭਾਰਤ ਦੇ ਵਿੱਚ ਪੰਥਕ ਪੱਤਰਕਾਰੀ ਕਰਨ ਦੇ ਲਈ ਨਾ ਕੇਵਲ ਭਾਰਤ ਦੇ ਲੋਕ ਹੀ ਇੱਕ ਜੋ ਹੈ ਮੁਹਿੰਮ ਦਾ ਹਿੱਸਾ ਬਣ ਸਕਦੇ ਨੇ, ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਉਹ ਇਹਨਾਂ ਵੀਡੀਓਜ਼ ਨੂੰ ਲਾਈਕ ਕਰਕੇ ਅੱਗੇ ਹੋਰ ਵੱਧ ਤੋਂ ਵੱਧ ਆਪਣੇ WhatsApp groups ਦੇ ਵਿੱਚ ਸ਼ੇਅਰ ਕਰਨ, Instagram ਦੇ ਜ਼ਰੀਏ ਸ਼ੇਅਰ ਕਰੋ, ਤੁਸੀਂ Facebook ਦੇ ਜ਼ਰੀਏ ਸ਼ੇਅਰ ਕਰ ਸਕਦੇ ਹੋ, ਕਿਸੇ ਵੀ ਸੋਸ਼ਲ ਮੀਡੀਆ ਐਪ ਦੇ ਰਾਹੀਂ ਤੁਸੀਂ ਇਹਨਾਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਅਕਾਲ ਚੈਨਲ ਮੁੜ ਤੋਂ ਸੁਰਜੀਵ ਹੋ ਕੇ ਪੰਥਕ ਪੱਤਰਕਾਰੀ ਕਰਦਾ ਹੋਇਆ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋ ਸਕੇ। ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਤੁਹਾਡਾ ਆਪਣਾ ਚੈਨਲ ਅਕਾਲ ਚੈਨਲ ਭਾਰਤ ਦੇ ਵਿੱਚ ਪੰਥਕ ਗਤੀਵਿਧੀਆਂ ਤੁਹਾਡੇ ਰੂਬਰੂ ਕਰਦਾ ਰਹਿੰਦਾ ਹੈ। ਇਹਨਾਂ ਦੇ ਵਿੱਚ ਚਾਹੇ ਕੌਮੀ ਸਮੱਸਿਆਵਾਂ ਦੇ ਮੁੱਦੇ ਚੁੱਕਣੇ ਹੋਣ, ਕੌਮ ਦੇ ਮੁੱਦਿਆਂ ਦੀ ਗੱਲ ਹੋਵੇ, ਕੌਮੀ ਇਨਸਾਫ ਮੋਰਚੇ ਦੀ ਗੱਲ ਹੋਵੇ, ਜਿੱਥੇ ਅਸੀਂ ਤੁਹਾਨੂੰ ਪਲ-ਪਲ ਦੀ ਅਪਡੇਟ ਦੇ ਰਹੇ ਹਾਂ, ਤਾਂ ਇਸ ਸਭ ਦੇ ਵਿਚਾਲੇ ਭਾਰਤ ਦੀ ਸਰਕਾਰ ਦੇ ਵੱਲੋਂ ਹੁਣ ਅਕਾਲ ਚੈਨਲ ਦੇ YouTube page ਨੂੰ ਭਾਰਤ ਦੇ ਵਿੱਚ BAN ਕਰ ਦਿੱਤਾ ਗਿਆ ਹੈ। ਪਰ ਇਸ ਸਭ ਦੇ ਖਿਲਾਫ ਜੋ ਹੈ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਮੁਹਿੰਮ ਵਿੱਢ ਸਕਦੇ ਹਾਂ, ਜਿਸ ਮੁਹਿੰਮ ਦੇ ਰਾਹੀਂ ਸੰਗਤ ਆਪਣਾ ਸਹਿਯੋਗ ਦੇ ਕੇ ਅਕਾਲ ਚੈਨਲ ਨੂੰ ਮੁੜ ਤੋਂ ਪੱਤਰਕਾਰੀ ਕਰਨ ਦੇ ਲਈ ਲੀਹ ਤੇ ਲਿਆ ਸਕਦੀ ਹੈ। ਤੁਸੀਂ ਕੇਵਲ ਇੰਨਾ ਕਰਨਾ ਹੈ ਕਿ ਅਕਾਲ ਚੈਨਲ ਦੀਆਂ ਜੋ ਵੀਡੀਓਜ਼ ਨੇ ਉਹਨਾਂ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਜਿਸ ਵੇਲੇ ਤੁਸੀਂ ਅਕਾਲ ਚੈਨਲ ਦੀ ਵੀਡੀਓਜ਼ ਦੇ ਲਿੰਕ ਸ਼ੇਅਰ ਕਰੋਗੇ, ਜਿਨ੍ਹਾਂ ਲੋਕਾਂ ਤੱਕ ਇਹ ਲਿੰਕ ਪਹੁੰਚਣਗੇ ਤਾਂ ਉਸ ਵੇਲੇ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਨੇ ਇਸ ਲਿੰਕ ਨੂੰ ਖੋਲ੍ਹ ਕੇ ਪਹਿਲਾਂ ਲਾਈਕ ਦਾ ਬਟਨ ਦਬਾਉਣਾ ਹੈ, ਉਸ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਹੀਂ ਭੁੱਲਣਾ। ਸੋ ਤੁਹਾਡੀ ਇਸ ਮੁਹਿੰਮ ਦੇ ਨਾਲ ਜੋ ਹੈ ਅਸੀਂ ਦੁਬਾਰਾ ਤੋਂ ਅਕਾਲ ਚੈਨਲ ਨੂੰ ਮੁੜ ਸੁਰਜੀਵ ਕਰ ਸਕਦੇ ਹਾਂ ਭਾਰਤ ਦੇ ਵਿੱਚ ਪੰਥਕ ਪੱਤਰਕਾਰੀ ਕਰਨ ਦੇ ਲਈ। ਨਾ ਕੇਵਲ ਭਾਰਤ ਦੇ ਲੋਕ ਹੀ ਇੱਕ ਜੋ ਹੈ ਮੁਹਿੰਮ ਦਾ ਹਿੱਸਾ ਬਣ ਸਕਦੇ ਨੇ, ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਉਹ ਇਹਨਾਂ ਵੀਡੀਓਜ਼ ਨੂੰ ਲਾਈਕ ਕਰਕੇ ਅੱਗੇ ਹੋਰ ਵੱਧ ਤੋਂ ਵੱਧ ਆਪਣੇ WhatsApp groups ਦੇ ਵਿੱਚ ਸ਼ੇਅਰ ਕਰਨ, Instagram ਦੇ ਜ਼ਰੀਏ ਸ਼ੇਅਰ ਕਰੋ, ਤੁਸੀਂ Facebook ਦੇ ਜ਼ਰੀਏ ਸ਼ੇਅਰ ਕਰ ਸਕਦੇ ਹੋ, ਕਿਸੇ ਵੀ ਸੋਸ਼ਲ ਮੀਡੀਆ ਐਪ ਦੇ ਰਾਹੀਂ ਤੁਸੀਂ ਇਹਨਾਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਅਕਾਲ ਚੈਨਲ ਮੁੜ ਤੋਂ ਸੁਰਜੀਵ ਹੋ ਕੇ ਪੰਥਕ ਪੱਤਰਕਾਰੀ ਕਰਦਾ ਹੋਇਆ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋ ਸਕੇ। ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਤੁਹਾਡਾ ਆਪਣਾ ਚੈਨਲ ਅਕਾਲ ਚੈਨਲ ਭਾਰਤ ਦੇ ਵਿੱਚ ਪੰਥਕ ਗਤੀਵਿਧੀਆਂ ਤੁਹਾਡੇ ਰੂਬਰੂ ਕਰਦਾ ਰਹਿੰਦਾ ਹੈ। ਇਹਨਾਂ ਦੇ ਵਿੱਚ ਚਾਹੇ ਕੌਮੀ ਸਮੱਸਿਆਵਾਂ ਦੇ ਮੁੱਦੇ ਚੁੱਕਣੇ ਹੋਣ, ਕੌਮ ਦੇ ਮੁੱਦਿਆਂ ਦੀ ਗੱਲ ਹੋਵੇ, ਕੌਮੀ ਇਨਸਾਫ ਮੋਰਚੇ ਦੀ ਗੱਲ ਹੋਵੇ, ਜਿੱਥੇ ਅਸੀਂ ਤੁਹਾਨੂੰ ਪਲ-ਪਲ ਦੀ ਅਪਡੇਟ ਦੇ ਰਹੇ ਹਾਂ, ਤਾਂ ਇਸ ਸਭ ਦੇ ਵਿਚਾਲੇ ਭਾਰਤ ਦੀ ਸਰਕਾਰ ਦੇ ਵੱਲੋਂ ਹੁਣ ਅਕਾਲ ਚੈਨਲ ਦੇ YouTube page ਨੂੰ ਭਾਰਤ ਦੇ ਵਿੱਚ BAN ਕਰ ਦਿੱਤਾ ਗਿਆ ਹੈ। ਪਰ ਇਸ ਸਭ ਦੇ ਖਿਲਾਫ ਜੋ ਹੈ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਮੁਹਿੰਮ ਵਿੱਢ ਸਕਦੇ ਹਾਂ, ਜਿਸ ਮੁਹਿੰਮ ਦੇ ਰਾਹੀਂ ਸੰਗਤ ਆਪਣਾ ਸਹਿਯੋਗ ਦੇ ਕੇ ਅਕਾਲ ਚੈਨਲ ਨੂੰ ਮੁੜ ਤੋਂ ਪੱਤਰਕਾਰੀ ਕਰਨ ਦੇ ਲਈ ਲੀਹ ਤੇ ਲਿਆ ਸਕਦੀ ਹੈ। ਤੁਸੀਂ ਕੇਵਲ ਇੰਨਾ ਕਰਨਾ ਹੈ ਕਿ ਅਕਾਲ ਚੈਨਲ ਦੀਆਂ ਜੋ ਵੀਡੀਓਜ਼ ਨੇ ਉਹਨਾਂ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਜਿਸ ਵੇਲੇ ਤੁਸੀਂ ਅਕਾਲ ਚੈਨਲ ਦੀ ਵੀਡੀਓਜ਼ ਦੇ ਲਿੰਕ ਸ਼ੇਅਰ ਕਰੋਗੇ, ਜਿਨ੍ਹਾਂ ਲੋਕਾਂ ਤੱਕ ਇਹ ਲਿੰਕ ਪਹੁੰਚਣਗੇ ਤਾਂ ਉਸ ਵੇਲੇ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਨੇ ਇਸ ਲਿੰਕ ਨੂੰ ਖੋਲ੍ਹ ਕੇ ਪਹਿਲਾਂ ਲਾਈਕ ਦਾ ਬਟਨ ਦਬਾਉਣਾ ਹੈ, ਉਸ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਹੀਂ ਭੁੱਲਣਾ। ਸੋ ਤੁਹਾਡੀ ਇਸ ਮੁਹਿੰਮ ਦੇ ਨਾਲ ਜੋ ਹੈ ਅਸੀਂ ਦੁਬਾਰਾ ਤੋਂ ਅਕਾਲ ਚੈਨਲ ਨੂੰ ਮੁੜ ਸੁਰਜੀਵ ਕਰ ਸਕਦੇ ਹਾਂ ਭਾਰਤ ਦੇ ਵਿੱਚ ਪੰਥਕ ਪੱਤਰਕਾਰੀ ਕਰਨ ਦੇ ਲਈ। ਨਾ ਕੇਵਲ ਭਾਰਤ ਦੇ ਲੋਕ ਹੀ ਇੱਕ ਜੋ ਹੈ ਮੁਹਿੰਮ ਦਾ ਹਿੱਸਾ ਬਣ ਸਕਦੇ ਨੇ, ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਉਹ ਇਹਨਾਂ ਵੀਡੀਓਜ਼ ਨੂੰ ਲਾਈਕ ਕਰਕੇ ਅੱਗੇ ਹੋਰ ਵੱਧ ਤੋਂ ਵੱਧ ਆਪਣੇ WhatsApp groups ਦੇ ਵਿੱਚ ਸ਼ੇਅਰ ਕਰਨ, Instagram ਦੇ ਜ਼ਰੀਏ ਸ਼ੇਅਰ ਕਰੋ, ਤੁਸੀਂ Facebook ਦੇ ਜ਼ਰੀਏ ਸ਼ੇਅਰ ਕਰ ਸਕਦੇ ਹੋ, ਕਿਸੇ ਵੀ ਸੋਸ਼ਲ ਮੀਡੀਆ ਐਪ ਦੇ ਰਾਹੀਂ ਤੁਸੀਂ ਇਹਨਾਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਅਕਾਲ ਚੈਨਲ ਮੁੜ ਤੋਂ ਸੁਰਜੀਵ ਹੋ ਕੇ ਪੰਥਕ ਪੱਤਰਕਾਰੀ ਕਰਦਾ ਹੋਇਆ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋ ਸਕੇ। ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਤੁਹਾਡਾ ਆਪਣਾ ਚੈਨਲ ਅਕਾਲ ਚੈਨਲ ਭਾਰਤ ਦੇ ਵਿੱਚ ਪੰਥਕ ਗਤੀਵਿਧੀਆਂ ਤੁਹਾਡੇ ਰੂਬਰੂ ਕਰਦਾ ਰਹਿੰਦਾ ਹੈ। ਇਹਨਾਂ ਦੇ ਵਿੱਚ ਚਾਹੇ ਕੌਮੀ ਸਮੱਸਿਆਵਾਂ ਦੇ ਮੁੱਦੇ ਚੁੱਕਣੇ ਹੋਣ, ਕੌਮ ਦੇ ਮੁੱਦਿਆਂ ਦੀ ਗੱਲ ਹੋਵੇ, ਕੌਮੀ ਇਨਸਾਫ ਮੋਰਚੇ ਦੀ ਗੱਲ ਹੋਵੇ, ਜਿੱਥੇ ਅਸੀਂ ਤੁਹਾਨੂੰ ਪਲ-ਪਲ ਦੀ ਅਪਡੇਟ ਦੇ ਰਹੇ ਹਾਂ, ਤਾਂ ਇਸ ਸਭ ਦੇ ਵਿਚਾਲੇ ਭਾਰਤ ਦੀ ਸਰਕਾਰ ਦੇ ਵੱਲੋਂ ਹੁਣ ਅਕਾਲ ਚੈਨਲ ਦੇ YouTube page ਨੂੰ ਭਾਰਤ ਦੇ ਵਿੱਚ BAN ਕਰ ਦਿੱਤਾ ਗਿਆ ਹੈ। ਪਰ ਇਸ ਸਭ ਦੇ ਖਿਲਾਫ ਜੋ ਹੈ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਮੁਹਿੰਮ ਵਿੱਢ ਸਕਦੇ ਹਾਂ, ਜਿਸ ਮੁਹਿੰਮ ਦੇ ਰਾਹੀਂ ਸੰਗਤ ਆਪਣਾ ਸਹਿਯੋਗ ਦੇ ਕੇ ਅਕਾਲ ਚੈਨਲ ਨੂੰ ਮੁੜ ਤੋਂ ਪੱਤਰਕਾਰੀ ਕਰਨ ਦੇ ਲਈ ਲੀਹ ਤੇ ਲਿਆ ਸਕਦੀ ਹੈ। ਤੁਸੀਂ ਕੇਵਲ ਇੰਨਾ ਕਰਨਾ ਹੈ ਕਿ ਅਕਾਲ ਚੈਨਲ ਦੀਆਂ ਜੋ ਵੀਡੀਓਜ਼ ਨੇ ਉਹਨਾਂ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਜਿਸ ਵੇਲੇ ਤੁਸੀਂ ਅਕਾਲ ਚੈਨਲ ਦੀ ਵੀਡੀਓਜ਼ ਦੇ ਲਿੰਕ ਸ਼ੇਅਰ ਕਰੋਗੇ, ਜਿਨ੍ਹਾਂ ਲੋਕਾਂ ਤੱਕ ਇਹ ਲਿੰਕ ਪਹੁੰਚਣਗੇ ਤਾਂ ਉਸ ਵੇਲੇ ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਨੇ ਇਸ ਲਿੰਕ ਨੂੰ ਖੋਲ੍ਹ ਕੇ ਪਹਿਲਾਂ ਲਾਈਕ ਦਾ ਬਟਨ ਦਬਾਉਣਾ ਹੈ, ਉਸ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਹੀਂ ਭੁੱਲਣਾ। ਸੋ ਤੁਹਾਡੀ ਇਸ ਮੁਹਿੰਮ ਦੇ ਨਾਲ ਜੋ ਹੈ ਅਸੀਂ ਦੁਬਾਰਾ ਤੋਂ ਅਕਾਲ ਚੈਨਲ ਨੂੰ ਮੁੜ ਸੁਰਜੀਵ ਕਰ ਸਕਦੇ ਹਾਂ ਭਾਰਤ ਦੇ ਵਿੱਚ ਪੰਥਕ ਪੱਤਰਕਾਰੀ ਕਰਨ ਦੇ ਲਈ। ਨਾ ਕੇਵਲ ਭਾਰਤ ਦੇ ਲੋਕ ਹੀ ਇੱਕ ਜੋ ਹੈ ਮੁਹਿੰਮ ਦਾ ਹਿੱਸਾ ਬਣ ਸਕਦੇ ਨੇ, ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਉਹ ਇਹਨਾਂ ਵੀਡੀਓਜ਼ ਨੂੰ ਲਾਈਕ ਕਰਕੇ ਅੱਗੇ ਹੋਰ ਵੱਧ ਤੋਂ ਵੱਧ ਆਪਣੇ WhatsApp groups ਦੇ ਵਿੱਚ ਸ਼ੇਅਰ ਕਰਨ, Instagram ਦੇ ਜ਼ਰੀਏ ਸ਼ੇਅਰ ਕਰੋ, ਤੁਸੀਂ Facebook ਦੇ ਜ਼ਰੀਏ ਸ਼ੇਅਰ ਕਰ ਸਕਦੇ ਹੋ, ਕਿਸੇ ਵੀ ਸੋਸ਼ਲ ਮੀਡੀਆ ਐਪ ਦੇ ਰਾਹੀਂ ਤੁਸੀਂ ਇਹਨਾਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਅਕਾਲ ਚੈਨਲ ਮੁੜ ਤੋਂ ਸੁਰਜੀਵ ਹੋ ਕੇ ਪੰਥਕ ਪੱਤਰਕਾਰੀ ਕਰਦਾ ਹੋਇਆ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋ ਸਕੇ।